ਹੱਲ ਇਹੀ ਹੈ, ਤੂੰ ਭਾਈ ਤਾਰੂ ਸਿੰਘ ਦੀ ਜੁੱਤੀ ਮੰਗਵਾ ਕੇ ਵੇਖ, ਆਪਣੇ ਸਿਰ 'ਚ ਮਰਵਾ ਕੇ ਵੇਖ, ਲਾਜ਼ਮੀ ਤੇਰੀ ਬਿਮਾਰੀ ਦਾ ਹੱਲ ਹੋਣਾ।
ਲਓ ਸੰਗਤ ਜੀ, ਦਰਸ਼ਨ ਕਰੋ ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ। ਸਾਹਮਣੇ ਬੁਰਜ ਬਾਬਾ ਦੀਪ ਸਿੰਘ ਜੀ।
ਜ਼ਕਰੀਆ ਖਾਨ ਕਹਿੰਦਾ ਵੀ ਠੀਕ ਹੈ, ਤਾਰੂ ਸਿੰਘ ਦੀ ਜੁੱਤੀ ਲਿਆਓ, ਮੇਰੇ ਸਿਰ 'ਚ ਮਾਰ।
ਸੰਗਤ ਦਰਸ਼ਨ ਕਰ ਰਹੀ ਹੈ। ਅੱਜ ਮੱਸਿਆ ਦਾ ਦਿਹਾੜਾ ਜੀ, ਮੱਸਿਆ ਅੱਜ।
ਭਾਈ ਤਾਰੂ ਸਿੰਘ ਦੀ ਜੁੱਤੀ ਲਿਆਉਣ ਦੇ ਉੱਤੇ ਵੀ ਸਿੱਖਾਂ ਨੇ ਕਾਹਲ ਨਹੀਂ ਕੀਤੀ, ਗੁੱਸਾ ਹੋਇਆ।
ਹਮੋ ਹੰਮਾ ਹਮਾ ਕੇ ਸੰਗਤਾਂ ਪਹੁੰਚੀਆਂ ਹੋਈਆਂ ਨੇ।
ਅਖੀਰ ਭਾਈ ਤਾਰੂ ਸਿੰਘ ਦੀ ਜੁੱਤੀ ਲਿਆਂਦੀ ਗਈ ਤੇ ਜ਼ਕਰੀਆ ਖਾਨ ਦੇ ਸਿਰ ਦੇ ਵਿੱਚ ਜੁੱਤੀਆਂ ਮਾਰ।
ਤੇ ਆਹ ਬਾਬਾ ਦੀਪ ਸਿੰਘ ਜੀ ਦਾ ਖੂਹ ਹੈ ਜੀ। ਜਦੋਂ ਇੱਥੇ ਪਾਣੀ ਚੰਗੇ ਨਹੀਂ ਸੀ ਹੁੰਦੇ, ਉਦੋਂ ਬਾਬਾ ਦੀਪ ਸਿੰਘ ਜੀ ਨੇ ਹੱਥੀਂ ਖੂਹ ਲਵਾਇਆ ਸੀ।
ਜਿਉਂ-ਜਿਉਂ ਉਹਦੇ ਸਿਰ 'ਚ ਜੁੱਤੀਆਂ ਵੱਜਣ, ਉਹਨੂੰ ਰਾਹਤ ਮਿਲੇ, ਉਹਨੂੰ ਆਨੰਦ ਆਉਂਦਾ ਇੱਕ ਪ੍ਰਕਾਰ ਦਾ, ਉਹਨੂੰ ਰਾਹਤ ਮਿਲੇ।
ਇਹਦਾ ਪਾਣੀ ਪੂਰਾ ਇਲਾਕਾ ਵਰਤਦਾ ਸੀ
ਅਖੀਰ ਉਹ ਜੁੱਤੀਆਂ ਖਾਂਦਾ ਹੋਇਆ ਪਿੱਛੋਂ ਬਚਨ ਕਹੋ ਰਵਿਦਾਸ ਪਾਪੀ ਨਰਕ ਸਿਧਾਰਿਆ, ਹਉ ਨਰਕ ਹਮ ਚਲਿਆ।
ਤੇ ਹੁਣ ਵੀ ਨਗਰ ਨਿਵਾਸੀ ਇੱਥੋਂ ਜਲ ਲੈ ਕੇ ਜਾਂਦੇ ਆ। ਮਿੱਠਾ ਜਲ ਹੈ ਜੀ ਇਸ ਖੂਹ ਦਾ। ਉਹ ਸਾਹਮਣੇ ਗੁਰਦੁਆਰਾ ਲਿਖਣਸਰ ਸਾਹਿਬ ਹੈ ਜੀ, ਇਤਿਹਾਸੀ ਗੁਰਦੁਆਰਾ ਲਿਖਣਸਰ ਸਾਹਿਬ, ਜਿੱਥੇ ਪੈਂਤੀ ਲਿਖੀ ਜਾਂਦੀ ਹੈ ਜੀ।
ਦੂਜੇ ਪਾਸੇ ਭਾਈ ਤਾਰੂ ਸਿੰਘ ਨੇ ਸਤਿਗੁਰਾਂ ਦੇ ਚਰਨੀ ਬੇਨਤੀ ਕੀਤੀ, ਸਤਿਗੁਰੂ ਇੰਨੀ ਸੇਵਾ ਪ੍ਰਵਾਨ ਕਰ ਲੈਣੀ। ਹੁਣ ਆਪਣੇ ਚਰਨੀ ਆ ਗਏ।
ਉਹ ਬਾ ਸਾਹਮਣੇ ਗੁਰਦੁਆਰਾ ਨਿਹੰਗ ਸਿੰਘਾਂ ਦਾ ਜੀ,
ਜਿੱਥੇ ਇਹ ਬਚਨ ਫੇਰ ਚੋਰ ਸਿੰਘ ਦੀ ਪ੍ਰੀਤ ਜੀਵ ਸਾਹਿਬ ਸੇਵੋ ਆਪਣਾ ਚਲਤੇ ਵਕਤ ਫੇਰ ਭਾਈ ਰਵਿਦਾਸ ਦੇ ਬਚਨ ਨੇ, ਗੁਰਮੁਖ ਪਰਉਪਕਾਰੀ ਬਿਰਲਾ ਆਇਆ।
ਜਿੱਥੇ ਨੀਲਾ ਨਿਸ਼ਾਨ ਸਾਹਿਬ ਲੱਗਿਆ ਹੋਇਆ। ਉਧਰ ਵੀ ਨਿਹੰਗ ਸਿੰਘਾਂ ਦਾ ਗੁਰਦੁਆਰਾ ਸਾਹਿਬ ਹੈ ਜੀ। ਇੱਧਰ ਗੁਰਦੁਆਰਾ ਪਾਤਸ਼ਾਹੀ ਦਸਵੀਂ ਸ੍ਰੀ ਗੁਰੂ ਗੋਬਿੰਦ ਸਿੰਘ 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 ਸਾਹਿਬ ਜੀ ਦਾ।
ਭਾਈ ਤਾਰੂ ਸਿੰਘ ਵਰਗਾ ਪਰਉਪਕਾਰੀ ਦੁਨੀਆ ਤੇ ਵਿਰਲਾ ਵਿਰਲਾ ਹੁੰਦਾ ਹੈ।
ਕਰੋ ਦਰਸ਼ਨ ਸੰਗਤ ਜੀ। ਇਹ ਬਾਬਾ ਦੀਪ ਸਿੰਘ ਜੀ ਦਾ ਖੂਹ ਹੈ ਜੀ।
ਗੁਰਮੁਖ ਪਰਉਪਕਾਰੀ ਬਿਰਲਾ ਆਇਆ। ਗੁਰਮੁਖ ਅਪਾਰ
ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਪਵਿੱਤਰ ਧਰਤੀ ਜੀ।
ਉਹਨਾਂ ਨੇ ਆਪਣਾ ਜਨਮ ਗਵਾ ਕੇ ਜਨਮ ਸਫਲ ਕੀਤਾ।
ਕਰ ਲਓ ਦਰਸ਼ਨ ਸੰਗਤ ਤੇ ਭਾਗਾਂ ਵਾਲੇ ਬਣੋ।
ਆਪਾਂ ਭਾਈ ਤਾਰੂ ਸਿੰਘ ਦਾ ਜ਼ਿਕਰ ਵਿਸਥਾਰ ਕੀਤਾ, ਆ ਮਹੀਨਾ ਮੁੱਕ ਗਿਆ।
ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਫਿਰ ਫਿਰ ਵੀ ਕਿਤੇ ਸੇਵਾ ਮਹਾਰਾਜ ਨੇ
ਇੱਕ ਸਾਉਣ ਨੂੰ ਭਾਈ ਤਾਰੂ ਸਿੰਘ ਵਰਗੀ ਜੁੱਤੀ ਤੇ ਆਇਆ।
ਕਰਮਾਂ 'ਚ ਹੋਈ ਤਾਂ ਤੁਹਾਡੀ ਸੇਵਾ ਕਰਾਂਗੇ, ਦਰਸ਼ਨ ਕਰਵਾਵਾਂਗੇ ਜੀ ਮਹਾਰਾਜ ਦੇ।
ਮੈਂ ਪਹਿਲਾਂ ਵੀ ਬੇਨਤੀ ਕੀਤੀ, ਤੁਹਾਡੇ ਚੋਂ ਬਹੁਤ ਸਾਰੇ ਸੰਗਤ ਐਸੇ ਹੋਣੇ ਜਿਹੜੇ ਆਪਣੇ ਪਿੰਡ ਵੀ ਗੁਰਦੁਆਰਿਆਂ ਵਿੱਚ ਜਾਂਦੇ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਤਖਤ ਸ੍ਰੀ ਦਮਦਮਾ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।